ਗੱਡੀ ਸਰ ਜਦੋਂ ਸਾਨੂੰ ਟੱਕਰੀ ਤਾਂ ਹਨੀ ਜੀ ਨੇ ਕਿਹਾ ਕਿ ਬਾਬਾ ਜੀ, ਆਪਾਂ ਇਹ ਗੱਡੀ ਪਹਿਲਾਂ ਪਕੜੀ ਸੀ। ਅਸੀਂ ਇਸ ਗੱਡੀ ਦਾ ਜਦੋਂ ਪਿੱਛਾ ਕੀਤਾ ਤਾਂ ਇਹਨੇ ਪਿੰਡਾਂ 'ਚ ਗੱਡੀ ਵਾੜ ਲਈ। 2-2.5 ਘੰਟੇ ਸਾਨੂੰ ਹੈਰਾਨ ਕਰਦਾ ਰਿਹਾ। ਇਹਨੇ ਬਹੁਤ ਗੱਡੀ ਭਜਾਈ, ਸਾਈਡਾਂ ਵੀ ਮਾਰੀਆਂ। ਆ ਕੇ ਸਮਾਣੇ ਜਦੋਂ ਸੜਕ ਤੇ ਚੜਿਆ, ਫਿਰ ਅਸੀਂ ਇਹਦੀ ਗੱਡੀ ਘੇਰ ਲਈ ਤੇ ਇਹਦੇ 'ਚ ਦੇਖਿਆ ਗਊਵੰਸ਼ੀ ਸੀ।
ਤਸਕਰੀ ਬੰਦ ਕਰੋ, ਗਊ ਹੱਤਿਆ ਬੰਦ ਕਰੋ। ਇਸ SAMANA ਦੇ ਅੰਦਰ 400 ਫੁੱਟ ਉੱਚੀ ਟਾਵਰ ਤੇ ਬੈਠਿਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੇਂਗ ਰਹੀ। ਗਊ ਹੱਤਿਆ ਵੀ ਹੋ ਰਹੀ ਆ, ਇਹ ਵੀ ਬੇਅਦਬੀ ਆ। ਜੇ ਸਰਕਾਰ ਕਾਨੂੰਨ ਬਣਾਉਂਦੀ ਆ ਸਖਤ, ਤਾਂ ਗਊ ਹੱਤਿਆ ਦਾ ਵੀ ਸਖਤ ਕਾਨੂੰਨ ਬਣਾਇਆ ਜਾਵੇ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗਊ ਤਸਕਰੀ ਦੇ ਖਿਲਾਫ ਇਹੋ ਜਿਹਾ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਦੁਬਾਰਾ ਨਾ ਉਹ ਬੰਦਾ ਬਾਹਰ ਆਵੇ, ਨਾ ਗੱਡੀ ਦੀ ਜ਼ਮਾਨਤ ਹੋਵੇ। ਇਹਨੇ ਪਿੰਡਾਂ 'ਚ ਵਾੜ ਲਈ ਸੀ ਗੱਡੀ, ਕਿਉਂਕਿ ਇਹ ਗੱਡੀ ਪਹਿਲਾਂ ਵੀ 6 ਮਹੀਨੇ ਪਹਿਲਾਂ ਸਾਡੇ ਹਨੀ ਜੀ ਹੈ, ਅਸੀਂ ਸਾਰਿਆਂ ਨੇ ਡਿੜਵੇ ਇਹ ਗੱਡੀ ਰੋਕੀ ਸੀ, ਠੀਕ ਹੈ। ਉਦੋਂ ਵੀ ਇਹ ਗਊ ਵੰਸ਼ ਲੈ ਕੇ ਜਾ ਰਿਹਾ ਸੀ। ਅੱਜ ਇਹੀ ਨੰਬਰ ਦੀ ਗੱਡੀ ਸਰ ਜਦੋਂ ਸਾਨੂੰ ਟੱਕਰੀ ਤਾਂ ਹਨੀ ਜੀ ਨੇ ਕਿਹਾ ਕਿ ਬਾਬਾ ਜੀ, ਆਪਾਂ ਇਹ ਗੱਡੀ ਪਹਿਲਾਂ ਪਕੜੀ ਸੀ। ਅਸੀਂ ਇਸ ਗੱਡੀ ਦਾ ਜਦੋਂ ਪਿੱਛਾ ਕੀਤਾ ਤਾਂ ਇਹਨੇ ਪਿੰਡਾਂ 'ਚ ਗੱਡੀ ਵਾੜ ਲਈ। 2-2.5 ਘੰਟੇ ਸਾਨੂੰ ਹੈਰਾਨ ਕਰਦਾ ਰਿਹਾ। ਇਹਨੇ ਬਹੁਤ ਗੱਡੀ ਭਜਾਈ, ਸਾਈਡਾਂ ਵੀ ਮਾਰੀਆਂ। ਆ ਕੇ ਸਮਾਣੇ ਜਦੋਂ ਸੜਕ ਤੇ ਚੜਿਆ, ਫਿਰ ਅਸੀਂ ਇਹਦੀ ਗੱਡੀ ਘੇਰ ਲਈ ਤੇ ਇਹਦੇ 'ਚ ਦੇਖਿਆ ਗਊਵੰਸ਼ੀ ਸੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗਊ ਤਸਕਰੀ ਦੇ ਖਿਲਾਫ ਇਹੋ ਜਿਹਾ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਦੁਬਾਰਾ ਨਾ ਉਹ ਬੰਦਾ ਬਾਹਰ ਆਵੇ, ਨਾ ਗੱਡੀ ਦੀ ਜ਼ਮਾਨਤ ਹੋਵੇ।
ਬਾਬਾ ਸ਼ੰਕਰਾਨੰਦ ਜੀ, ਅਸੀਂ ਸਾਰਿਆਂ ਨੇ 6 ਮਹੀਨੇ ਪਹਿਲਾਂ ਵੀ ਇਹ ਗੱਡੀ ਫੜੀ ਸੀ। ਅੱਜ ਵੀ ਇਹ ਗੱਡੀ ਜਦੋਂ ਅਸੀਂ ਆ ਰਹੇ ਸੀ ਤੇ ਸਾਨੂੰ ਇਹ ਜਿਹੜਾ ਨੰਬਰ ਨਜ਼ਰ ਆਇਆ ਗੱਡੀ ਦਾ, ਤੇ ਹਨੀ ਨੇ ਦੱਸਿਆ ਵੀ ਇਹ ਗੱਡੀ ਤਾਂ ਆਪਾਂ ਪਹਿਲਾਂ ਵੀ ਫੜੀ ਹੋਈ ਹੈ, ਇਹਦੇ 'ਚ ਗਊਵੰਸ਼ ਹੋ ਸਕਦਾ। ਅਸੀਂ ਇਸ ਨੂੰ ਪਿੰਡਾਂ 'ਚ ਇਸਨੇ ਗੱਡੀ ਵਾੜ ਕੇ ਕਈ ਘੰਟੇ ਪਿੰਡਾਂ 'ਚ ਇਹ ਘੁਮਾਉਂਦਾ ਰਿਹਾ। ਜਦੋਂ ਇਹ ਸ਼ਹਿਰ 'ਚ ਨਿਕਲਿਆ, ਚੌਂਕ 'ਚ ਅਸੀਂ ਜਦੋਂ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕਰੀ ਤਾਂ ਇਹਨੇ ਫਿਰ ਵੀ ਭਜਾਉਣ ਦੀ ਕੋਸ਼ਿਸ਼ ਕਰੀ। ਇੱਥੇ ਅੱਗੇ ਕੋਈ ਟਰੱਕ ਖੜ੍ਹਾ ਸੀ, ਇਸ ਕਰਕੇ ਇਹ ਗੱਡੀ ਰੁਕ ਗਈ ਤੇ ਜਦੋਂ ਦੇਖਿਆ ਇਹਦੇ ਅੰਦਰ ਗਊਵੰਸ਼ ਭਰਿਆ। ਜਿਸ ਤਰ੍ਹਾਂ ਬੇਅਦਬੀ ਤੇ ਰੋਕਣ ਵਾਸਤੇ ਇਸ SAMANA ਦੇ ਅੰਦਰ 400 ਫੁੱਟ ਉੱਚੀ ਟਾਵਰ ਤੇ ਬੈਠਿਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੇਂਗ ਰਹੀ। ਗਊ ਹੱਤਿਆ ਵੀ ਹੋ ਰਹੀ ਆ, ਇਹ ਵੀ ਬੇਅਦਬੀ ਆ। ਜੇ ਸਰਕਾਰ ਕਾਨੂੰਨ ਬਣਾਉਂਦੀ ਆ ਸਖਤ, ਤਾਂ ਗਊ ਹੱਤਿਆ ਦਾ ਵੀ ਸਖਤ ਕਾਨੂੰਨ ਬਣਾਇਆ ਜਾਵੇ।
ਗੱਡੀ ਸਰ ਜਦੋਂ ਸਾਨੂੰ ਟੱਕਰੀ ਤਾਂ ਹਨੀ ਜੀ ਨੇ ਕਿਹਾ ਕਿ ਬਾਬਾ ਜੀ, ਆਪਾਂ ਇਹ ਗੱਡੀ ਪਹਿਲਾਂ ਪਕੜੀ ਸੀ। ਅਸੀਂ ਇਸ ਗੱਡੀ ਦਾ ਜਦੋਂ ਪਿੱਛਾ ਕੀਤਾ ਤਾਂ ਇਹਨੇ ਪਿੰਡਾਂ 'ਚ ਗੱਡੀ ਵਾੜ ਲਈ। 2-2.5 ਘੰਟੇ ਸਾਨੂੰ ਹੈਰਾਨ ਕਰਦਾ ਰਿਹਾ। ਇਹਨੇ ਬਹੁਤ ਗੱਡੀ ਭਜਾਈ, ਸਾਈਡਾਂ ਵੀ ਮਾਰੀਆਂ। ਆ ਕੇ ਸਮਾਣੇ ਜਦੋਂ ਸੜਕ ਤੇ ਚੜਿਆ, ਫਿਰ ਅਸੀਂ ਇਹਦੀ ਗੱਡੀ ਘੇਰ ਲਈ ਤੇ ਇਹਦੇ 'ਚ ਦੇਖਿਆ ਗਊਵੰਸ਼ੀ ਸੀ।
ਤਸਕਰੀ ਬੰਦ ਕਰੋ, ਗਊ ਹੱਤਿਆ ਬੰਦ ਕਰੋ। ਇਸ SAMANA ਦੇ ਅੰਦਰ 400 ਫੁੱਟ ਉੱਚੀ ਟਾਵਰ ਤੇ ਬੈਠਿਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੇਂਗ ਰਹੀ। ਗਊ ਹੱਤਿਆ ਵੀ ਹੋ ਰਹੀ ਆ, ਇਹ ਵੀ ਬੇਅਦਬੀ ਆ। ਜੇ ਸਰਕਾਰ ਕਾਨੂੰਨ ਬਣਾਉਂਦੀ ਆ ਸਖਤ, ਤਾਂ ਗਊ ਹੱਤਿਆ ਦਾ ਵੀ ਸਖਤ ਕਾਨੂੰਨ ਬਣਾਇਆ ਜਾਵੇ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗਊ ਤਸਕਰੀ ਦੇ ਖਿਲਾਫ ਇਹੋ ਜਿਹਾ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਦੁਬਾਰਾ ਨਾ ਉਹ ਬੰਦਾ ਬਾਹਰ ਆਵੇ, ਨਾ ਗੱਡੀ ਦੀ ਜ਼ਮਾਨਤ ਹੋਵੇ। ਇਹਨੇ ਪਿੰਡਾਂ 'ਚ ਵਾੜ ਲਈ ਸੀ ਗੱਡੀ, ਕਿਉਂਕਿ ਇਹ ਗੱਡੀ ਪਹਿਲਾਂ ਵੀ 6 ਮਹੀਨੇ ਪਹਿਲਾਂ ਸਾਡੇ ਹਨੀ ਜੀ ਹੈ, ਅਸੀਂ ਸਾਰਿਆਂ ਨੇ ਦਿੜਵੇ ਇਹ ਗੱਡੀ ਰੋਕੀ ਸੀ, ਠੀਕ ਹੈ, ਉਦੋਂ ਵੀ ਇਹ ਗਊ ਵੰਸ਼ ਲੈ ਕੇ ਜਾ ਰਿਹਾ ਸੀ। ਅੱਜ ਇਹੀ ਨੰਬਰ ਦੀ ਗੱਡੀ ਜਦੋਂ ਸਾਨੂੰ ਟੱਕਰੀ ਤਾਂ ਹਨੀ ਜੀ ਨੇ ਕਿਹਾ ਕਿ ਬਾਬਾ ਜੀ, ਆਪਾਂ ਇਹ ਗੱਡੀ ਪਹਿਲਾਂ ਪਕੜੀ ਸੀ। ਅਸੀਂ ਇਸ ਗੱਡੀ ਦਾ ਜਦੋਂ ਪਿੱਛਾ ਕੀਤਾ ਤਾਂ ਇਹਨੇ ਪਿੰਡਾਂ 'ਚ ਗੱਡੀ ਵਾੜ ਲਈ। 2-2.5 ਘੰਟੇ ਸਾਨੂੰ ਹੈਰਾਨ ਕਰਦਾ ਰਿਹਾ। ਇਹਨੇ ਬਹੁਤ ਗੱਡੀ ਭਜਾਈ, ਸਾਈਡਾਂ ਵੀ ਮਾਰੀਆਂ, ਆ ਕੇ ਸਮਾਣੇ ਜਦੋਂ ਸੜਕ ਤੇ ਚੜਿਆ, ਫਿਰ ਅਸੀਂ ਇਹਦੀ ਗੱਡੀ ਘੇਰ ਲਈ ਤੇ ਇਹਦੇ 'ਚ ਦੇਖਿਆ ਗਊ ਵੰਸ਼ੀ ਸੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗਊ ਤਸਕਰੀ ਦੇ ਖਿਲਾਫ ਇਹੋ ਜਿਹਾ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਦੁਬਾਰਾ ਨਾ ਉਹ ਬੰਦਾ ਬਾਹਰ ਆਵੇ, ਨਾ ਗੱਡੀ ਦੀ ਜ਼ਮਾਨਤ ਹੋਵੇ।
ਬਾਬਾ ਸ਼ੰਕਰਾਨੰਦ ਜੀ, ਅਸੀਂ ਸਾਰਿਆਂ ਨੇ 6 ਮਹੀਨੇ ਪਹਿਲਾਂ ਵੀ ਇਹ ਗੱਡੀ ਫੜੀ ਸੀ। ਅੱਜ ਵੀ ਇਹ ਗੱਡੀ ਜਦੋਂ ਅਸੀਂ ਆ ਰਹੇ ਸੀ ਤੇ ਸਾਨੂੰ ਇਹ ਜਿਹੜਾ ਨੰਬਰ ਨਜ਼ਰ ਆਇਆ ਗੱਡੀ ਦਾ, ਤੇ ਹਨੀ ਨੇ ਦੱਸਿਆ ਵੀ ਇਹ ਗੱਡੀ ਤਾਂ ਆਪਾਂ ਪਹਿਲਾਂ ਵੀ ਫੜੀ ਹੋਈ ਹੈ, ਇਹਦੇ 'ਚ ਗਊਵੰਸ਼ ਹੋ ਸਕਦਾ। ਅਸੀਂ ਇਸ ਨੂੰ ਪਿੰਡਾਂ 'ਚ ਇਸਨੇ ਗੱਡੀ ਵਾੜ ਕੇ ਕਈ ਘੰਟੇ ਪਿੰਡਾਂ 'ਚ ਇਹ ਘੁਮਾਉਂਦਾ ਰਿਹਾ। ਜਦੋਂ ਇਹ ਸ਼ਹਿਰ 'ਚ ਨਿਕਲਿਆ, ਚੌਂਕ 'ਚ ਅਸੀਂ ਜਦੋਂ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕਰੀ ਤਾਂ ਇਹਨੇ ਫਿਰ ਵੀ ਭਜਾਉਣ ਦੀ ਕੋਸ਼ਿਸ਼ ਕਰੀ। ਇੱਥੇ ਅੱਗੇ ਕੋਈ ਟਰੱਕ ਖੜ੍ਹਾ ਸੀ, ਇਸ ਕਰਕੇ ਇਹ ਗੱਡੀ ਰੁਕ ਗਈ ਤੇ ਜਦੋਂ ਦੇਖਿਆ ਇਹਦੇ ਅੰਦਰ ਗਊਵੰਸ਼ ਭਰਿਆ। ਜਿਸ ਤਰ੍ਹਾਂ ਬੇਅਦਬੀ ਤੇ ਰੋਕਣ ਵਾਸਤੇ ਇਸ SAMANA ਦੇ ਅੰਦਰ 400 ਫੁੱਟ ਉੱਚੀ ਟਾਵਰ ਤੇ ਬੈਠਿਆ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੇਂਗ ਰਹੀ। ਗਊ ਹੱਤਿਆ ਵੀ ਹੋ ਰਹੀ ਹੈ, ਇਹ ਵੀ ਬੇਅਦਬੀ ਹੈ। ਜੇ ਸਰਕਾਰ ਕਾਨੂੰਨ ਬਣਾਉਂਦੀ ਹੈ ਸਖਤ, ਤਾਂ ਗਊ ਹੱਤਿਆ ਦਾ ਵੀ ਸਖਤ ਕਾਨੂੰਨ ਬਣਾਇਆ ਜਾਵੇ।